ਪ੍ਰੀਤਿ ਇਕ ਸਿਉ ਕੀਏ, ਆਨ ਦੁਬਿਧਾ ਜਾਏ। ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁੰਡਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੋ ਨਿੱਤਾ ਪ੍ਰਤੀ ਹਾਜ਼ਰੀਆਂ ਭਰ ਕੇ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਤੁਸੀਂ ਸਰਵਣ ਕਰਦੇ ਹੋ। ਪੰਜੀ ਨੰਬਰ ਸ਼ਲੋਕ ਜਿਹਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ, ਵਿਚਾਰ ਅੰਦਰ ਉਪਦੇਸ਼ ਸਾਂਝਾ ਕੀਤਾ ਜਾਣਾ। ਇਸ ਸ਼ਲੋਕ ਦਾ ਮੇਨ ਭਾਵ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਨੁੱਖ ਆਪਣੀ ਪ੍ਰੀਤ ਦੀ ਸਾਂਝ ਬਣਾਏ, ਪਿਆਰ ਪਾਏ। ਜਦੋਂ ਇਨਸਾਨ ਇੱਕ ਵਾਹਿਗੁਰੂ ਨੂੰ ਮਨ ਵਿੱਚੋਂ ਭੁਲਾ ਦਿੰਦਾ ਹੈ, ਵਿਸਾਰ ਲੈਂਦਾ ਹੈ, ਉਹਦੇ ਮਨ ਦੀ ਭਟਕਣਾ ਸਾਰੀ ਜ਼ਿੰਦਗੀ ਬਣੀ ਰਹਿੰਦੀ ਹੈ, ਇਕਾਗਰ ਨਹੀਂ ਹੋਏਗਾ। ਮਨ ਵਿੱਚ ਪਏ ਹੋਏ ਸ਼ੰਕੇ, ਮਨ ਵਿੱਚ ਦੁਬਿਧਾਵਾਂ ਕਦੇ ਵੀ ਦੂਰ ਨਹੀਂ ਹੋਣਗੀਆਂ ਜਿੰਨਾ ਚਿਰ ਇਨਸਾਨ ਇੱਕ ਵਾਹਿਗੁਰੂ ਦੇ ਦੱਸੇ ਹੋਏ ਮਾਰਗ ਤੇ ਨਹੀਂ ਚੱਲਦਾ, ਨਹੀਂ ਤੁਰਦਾ। ਕਿਉਂਕਿ ਇੱਕ ਰਾਹ ਹੋਏਗਾ ਤੇ ਇਨਸਾਨ ਕਿਸੇ ਵੀ ਫਿਕਰ ਵਿੱਚ ਨਹੀਂ ਪਏਗਾ, ਨਾ ਭਟਕਣਾ, ਨਾ ਦੁਬਿਧਾ, ਨਾ ਕੁਰਾਹੇ, ਕਿਉਂਕਿ ਪਤਾ ਹੈ ਸਿੱਧਾ ਰਾਹ ਜਿਹਦੇ ਉੱਤੇ ਮੈਂ ਜਾ ਰਿਹਾ ਵਾਂ ਇਹਨੇ ਮੰਜ਼ਿਲ ਤੱਕ ਲੈ ਜਾਣਾ। ਦੁਬਿਧਾ ਉਦੋਂ ਏ ਜਦੋਂ ਇਨਸਾਨ ਕਈ ਰਾਹ ਆਪਣੀ ਜ਼ਿੰਦਗੀ ਦੇ ਬਣਾ ਲੈਂਦਾ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਵੀ ਕਈ ਥਾਵਾਂ ਤੇ ਆਸ ਰੱਖ ਲੈਂਦੇ ਹਾਂ ਨਾ ਕਿ ਫਲਾਣੇ ਥਾਂ ਤੇ ਅਰਦਾਸ ਕਰੀਏ ਜਾਂ ਆਹ ਚੀਜ਼ ਅਸੀਂ ਚੜ੍ਹਾ ਕੇ ਆਈਏ, ਆਹ ਸੁੱਖਣਾ ਸੁਖੀਏ, ਦੀਵਾ ਜਗਾ ਆਈਏ ਜਾਂ ਅਸੀਂ ਹੋਰ ਕੋਈ ਵਸਤੂ ਭੇਟ ਕਰ ਆਈਏ, ਸਾਡਾ ਕੰਮ ਬਣ ਜਾਏਗਾ। ਉਦੋਂ ਇਨਸਾਨ ਦਾ ਜਿਹੜਾ ਮਨ ਹੈ ਨਾ, ਭਰੋਸੇ ਵਿੱਚ ਨਹੀਂ ਆਏਗਾ, ਯਕੀਨ ਵਿੱਚ ਨਹੀਂ ਆਏਗਾ, ਕਿਉਂਕਿ ਉਹਦਾ ਇੱਕ ਉੱਤੇ ਵਿਸ਼ਵਾਸ ਨਹੀਂ, ਇੱਕ ਉੱਤੇ ਉਹ ਕੇਂਦਰ ਨਹੀਂ।
ਸਾਹਿਬ ਜੀ ਕਹਿੰਦੇ ਤੂੰ ਥਾਂ ਥਾਂ ਤੇ ਆਸ ਰੱਖਣ ਦੀ ਬਜਾਏ ਇੱਕ ਵਾਹਿਗੁਰੂ ਦੇ ਉੱਤੇ ਆਸ ਕਿਉਂ ਨਹੀਂ ਰੱਖਦਾ, ਭਰੋਸਾ ਕਿਉਂ ਨਹੀਂ ਰੱਖਦਾ? ਜੇ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੇਗਾ, ਮਨ ਵਿੱਚੋਂ ਦੁਬਿਧਾ ਤਾਂ ਦੂਰ ਹੋਏਗੀ, ਭਟਕਣਾ ਦੂਰ ਤਾਂ ਦੂਰ ਹੋਏਗੀ। ਜੇ ਭਰੋਸਾ ਵਿਸ਼ਵਾਸ ਨਹੀਂ ਇੱਕ ਵਾਹਿਗੁਰੂ ਤੇ, ਚਾਹੇ ਤੂੰ ਧਰਮ ਦੇ ਲੇਵਲ ਤੇ ਬਾਹਰ ਦਾ ਭੇਖ ਕਿਉਂ ਨਾ ਬਣਾ ਲੈ, ਬਾਹਰ ਦਾ ਅਡੰਬਰ ਸਜਾਵਟ ਕਿਉਂ ਨਾ ਬਣਾ ਲੈ, ਬਾਹਰ ਦੇ ਧਰਮ ਦੇ ਲੇਵਲ ਤੇ ਜਿੰਨੇ ਮਰਜ਼ੀ ਤੂੰ ਕੰਮ ਕਰੀ ਜਾ, ਚੇਤੇ ਰੱਖੀ ਇਹਨਾਂ ਚੀਜ਼ਾਂ ਦੇ ਨਾਲ ਤੇਰੇ ਮਨ ਦੀ ਭਟਕਣਾ, ਦੁਬਿਧਾ, ਦੁਚਿੱਤਾਪਣ ਜਿਹੜਾ ਉਹ ਦੂਰ ਨਹੀਂ ਹੋਏਗਾ। ਇਸ ਸ਼ਲੋਕ ਦੇ ਇੱਕ ਵਾਰ ਆਪਾਂ ਅੱਖਰੀ ਅਰਥ ਕਰਕੇ ਥੋੜ੍ਹਾ ਜਿਹਾ ਗੁਰਬਾਣੀ ਵਿੱਚੋਂ ਸਿਧਾਂਤ ਸਮਝਣਾ ਵਿਸਤਾਰ ਨਾਲ। ਕਬੀਰ ਪ੍ਰੀਤ ਇੱਕ ਸਿਉ ਕੀਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇੱਕ ਵਾਹਿਗੁਰੂ ਦੇ ਨਾਲ ਪ੍ਰੀਤ ਕਰਨ ਦੇ ਨਾਲ, ਇੱਕ ਵਾਹਿਗੁਰੂ ਦੇ ਨਾਲ ਪਿਆਰ ਪਾਉਣ ਦੇ ਨਾਲ ਆਨ ਦੁਬਿਧਾ ਜਾਏ। ਜਿੰਨੀਆਂ ਮਨ ਵਿੱਚ ਦੁਬਿਧਾਵਾਂ ਨੇ ਨਾ, ਸਾਰੇ ਦੀਆਂ ਸਾਰੀਆਂ ਦੂਰ ਹੋ ਜਾਣਗੀਆਂ, ਖਤਮ ਹੋ ਜਾਣਗੀਆਂ। ਦੁਬਿਧਾਵਾਂ ਵਿੱਚੋਂ ਮਨ ਬਾਹਰ ਨਿਕਲ ਜਾਏਗਾ। ਤੇ ਦੁਬਿਧਾ ਦਾ ਅਰਥ ਹੁੰਦਾ ਦੁਚਿੱਤਾਪਨ। ਅਸੀਂ ਕੁਝ ਕਰਨਾ ਚਾਹੁੰਦੇ ਹਾਂ ਪਰ ਮਨ ਡਰਦਾ ਹੈ, ਪਤਾ ਨਹੀਂ ਹੋਏ ਕਿ ਨਾ ਹੋਏ, ਜੇ ਕਰਾਂ ਕਿਤੇ ਗਲਤ ਨਾ ਹੋ ਜਾਏ। ਸਾਹਿਬ ਜੀ ਕਹਿੰਦੇ ਇਹ ਜਿਹੜੇ ਮਨ ਵਿੱਚੋਂ ਫੁਰਨੇ ਉੱਠਦੇ ਨੇ ਨਾ ਕਿ ਪਤਾ ਨਹੀਂ ਮੇਰੇ ਤੋਂ ਹੋਏਗਾ ਜਾਂ ਨਹੀਂ ਹੋਏਗਾ, ਖੁਰੇ ਗਲਤ ਨਾ ਹੋ ਜਾਏ, ਕਿਤੇ ਨੁਕਸਾਨ ਨਾ ਕਰ ਬਵਾਂ, ਇਹ ਚੀਜ਼ਾਂ ਮਨ ਵਿੱਚੋਂ ਖਤਮ ਹੋ ਜਾਣਗੀਆਂ, ਮੁੱਕ ਜਾਣਗੀਆਂ। ਇਹ ਫੁਰਨਾ ਅੰਦਰੋਂ ਨਹੀਂ ਉੱਠੇਗਾ ਜਦੋਂ ਇੱਕ ਵਾਹਿਗੁਰੂ ਦੇ ਨਾਲ ਤੂੰ ਪ੍ਰੀਤ ਦੀ ਸਾਂਝ ਬਣਾ ਲਏਗਾ, ਇੱਕ ਗੁਰੂ ਤੇ ਵਿਸ਼ਵਾਸ ਕਰ ਲਏਗਾ, ਭਰੋਸਾ ਕਰ ਲਏਗਾ। ਤੇਰੇ ਮਨ ਵਿੱਚ ਕੋਈ ਵੀ ਕੰਮ ਕਰਨ ਲੱਗਿਆ ਇਹ ਸਵਾਲ ਨਹੀਂ ਅੱਗੇ ਖੜਾ ਹੋਏਗਾ, ਕਰਾਂ ਕਿ ਨਾ ਕਰਾਂ, ਜੇ ਕਰ ਦਿੱਤਾ ਲੋਕ ਕੀ ਕਹਿਣਗੇ, ਨਾ ਕੀਤਾ ਲੋਕ ਕੀ ਕਹਿਣਗੇ। ਇਹ ਅਕਸਰ ਸਾਡੇ ਅੰਦਰ ਇੱਕ ਸਵਾਲ ਹਰ ਸਮੇਂ ਬਣਿਆ ਰਹਿੰਦਾ, ਖੁਰੇ ਮੈਂ ਕਰ ਪਾਵਾਂਗਾ ਕਿ ਨਹੀਂ ਪਾਵਾਂਗਾ, ਖੁਰੇ ਮੇਰੇ ਤੋਂ ਹੋਏਗਾ ਕਿ ਨਹੀਂ ਹੋਏਗਾ। ਇਹ ਜਿਹੜੀ ਚੀਜ਼ ਹੈ ਨਾ, ਭਗਤ ਕਬੀਰ ਸਾਹਿਬ ਜੀ ਕਹਿੰਦੇ ਤੇਰੇ ਮਨ ਵਿੱਚੋਂ ਦੂਰ ਹੋ ਜਾਏਗੀ, ਖਤਮ ਹੋ ਜਾਏਗੀ। ਕੋਈ ਵੀ ਕੰਮ ਕਰੇਗਾ ਬਸ ਉਹਨੂੰ ਕਰਨ ਦੇ ਲਈ ਤੇਰੇ ਅੰਦਰ ਉਤਸ਼ਾਹ ਪੈਦਾ ਹੋਏਗਾ, ਤੂੰ ਕਰਨ ਦੇ ਲਈ ਉਸ ਕੰਮ ਨੂੰ ਦੌੜ ਪਏਗਾ, ਭੱਜ ਜਾਏਗਾ। ਜੇ ਲੋਕ ਵੀ ਕਹਿਣਗੇ ਨਾ ਇਹ ਨਹੀਂ ਹੋ ਸਕਦਾ, ਤੇਰੇ ਅੰਦਰੋਂ ਸਵਾਲ ਉੱਠੇਗਾ ਕਿਉਂ ਨਹੀਂ ਹੋ ਸਕਦਾ, ਮੈਂ ਕਰਕੇ ਵਿਖਾਵਾਂਗਾ, ਹੋਏਗਾ।
ਤੁਸੀਂ ਕਹਿੰਦੇ ਹੋ ਨਹੀਂ ਨਾ ਹੋਏਗਾ, ਮੈਂ ਕਹਿਣਾ ਹੋਏਗਾ। ਦੁਨੀਆ ਦੇ ਅੰਦਰ ਨਹੀਂ ਕਿਸੇ ਕੀਤਾ, ਮੈਂ ਕਰਕੇ ਵਿਖਾਵਾਂਗਾ। ਉਸ ਬੰਦੇ ਦਾ ਇਹ ਅਨੇਕ ਇਰਾਦਾ ਇੱਕ ਦਿਨ ਸੰਸਾਰ ਦੇ ਅੰਦਰ ਫਿਰ ਇਹੋ ਜਿਹੀ ਛਾਪ ਛੱਡ ਜਾਂਦਾ ਹੈ। ਲੋਕ ਕਹਿੰਦੇ ਜਿਹੜਾ ਕੰਮ ਨਹੀਂ ਸੀ ਹੋਣ ਵਾਲਾ ਫਲਾਣੇ ਬੰਦੇ ਕਰ ਦਿੱਤਾ। ਪਾਵਰ ਆ ਗਈ ਨਾ, ਤਾਕਤ ਆ ਗਈ ਅੰਦਰ ਕਿ ਮੈਂ ਕਰ ਪਾਵਾਂਗਾ। ਅਸੰਭਵ ਕੰਮ ਵੀ ਇਨਸਾਨ ਸੰਭਵ ਕਰ ਲੈਂਦਾ, ਨਾ ਹੋਣ ਵਾਲੇ ਕੰਮ ਵੀ ਇਨਸਾਨ ਆਪਣੇ ਮਨ ਦੀ ਪਾਵਰ ਕਰਕੇ ਲੋਕਾਂ ਨੂੰ ਕਰਕੇ ਵਿਖਾ ਦਿੰਦਾ ਹੈ। ਪਰ ਕਰਦਾ ਉਹ ਜਿਹਦੀ ਇੱਕ ਨਾਲ ਪ੍ਰੀਤ ਬਣ ਜਾਏ, ਪਿਆਰ ਬਣ ਜਾਏ, ਜਿਹਦਾ ਇੱਕ ਵਾਹਿਗੁਰੂ ਦੇ ਉੱਤੇ ਵਿਸ਼ਵਾਸ ਬਣ ਜਾਏ, ਭਰੋਸਾ ਬਣ ਜਾਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜੇ ਵਾਹਿਗੁਰੂ ਦੇ ਉੱਤੇ ਵਿਸ਼ਵਾਸ ਨਾ ਨਾ ਬੱਝਾ, ਭਰੋਸਾ ਨਾ ਬੱਝਾ, ਭਾਵੇਂ ਲਾਂਬੇ ਕੇਸ ਕਰ, ਚਾਹੇ ਤੂੰ ਜਟਾਂ ਵਧਾ ਕੇ ਜੋਗੀ ਬਣ ਜਾ, ਤਨ ਉੱਤੇ ਭਗਵੇ ਕੱਪੜੇ ਪਾ ਲੈ, ਘਰ ਘਰ ਦੇ ਅੰਦਰ ਤੂੰ ਮੰਗਣਾ ਸ਼ੁਰੂ ਕਰ ਦੇ, ਹੱਥ ਵਿੱਚ ਪਕੜੀ ਹੋਈ ਜੋਗੀਆਂ ਵਾਲੀ ਜਿਹੜੀ ਬੀਨ ਹੈ ਤੂੰ ਉਹ ਵਜਾ, ਟਿੱਕੇ ਲਾ ਕੇ ਰੱਖ, ਦੁਬਿਧਾ ਦੂਰ ਨਹੀਂ ਹੋਏਗੀ। ਇਸ ਭੇਖ ਦੇ ਨਾਲ ਦੁਬਿਧਾ ਦੂਰ ਨਹੀਂ ਹੋਏਗੀ, ਮਨ ਦੀ ਭਟਕਣਾ ਦੂਰ ਨਹੀਂ ਹੋਏਗੀ। ਚਾਹੇ ਤੂੰ ਲੰਮੇ ਕੇਸ ਵਧਾ ਲੈ, ਤੂੰ ਜੋਗੀ ਬਣ ਜਾ, ਚਾਹੇ ਸੰਸਾਰ ਦੇ ਅੰਦਰ ਤੂੰ ਜੋ ਮਰਜ਼ੀ ਮਾਰਗ ਅਪਣਾ ਲੈ, ਪਰ ਚੇਤੇ ਰੱਖੀ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰੜ ਮੁੰਡਾਏ। ਘਰੜ ਮੁੰਡਾਏ ਦਾ ਅਰਥ ਹੁੰਦਾ ਟਿੰਡ ਕਢਾ ਲੈਣੀ, ਜਿਵੇਂ ਸਰੇਵੜੇ ਕਰਦੇ ਆ। ਉਹ ਇਸ ਕਰਕੇ ਆਪਣੇ ਸਾਰੇ ਵਾਲ ਸਿਰ ਤੋਂ ਲਾਹ ਲੈਂਦੇ ਆ। ਉਹਨਾਂ ਨੇ ਆਪਣਾ ਇਹ ਇੱਕ ਵੱਖਰਾ ਧਰਮ ਬਣਾਇਆ ਕਿ ਜਿਹੜੀਆਂ ਸਿਰ ਦੇ ਵਿੱਚ ਜੂਆਂ ਨੇ ਇਹ ਨਾ ਆਉਣ ਤੇ ਸਾਡੇ ਤੋਂ ਕੋਈ ਹੱਤਿਆ ਨਾ ਹੋਵੇ, ਪਾਪ ਨਾ ਹੋਵੇ। ਉਹ ਅਹਿੰਸਾ ਇਹਦੇ ਤੋਂ ਡਰਦੇ ਆ। ਇੱਥੋਂ ਤੱਕ ਗੁਰਬਾਣੀ ਕਹਿੰਦੀ ਏ ਇਹੋ ਜਿਹੇ ਲੋਕ ਜਦੋਂ ਆਪਣੇ ਸਰੀਰ ਦਾ ਮਲ ਮੂਤਰ ਸਰੀਰ ਤੋਂ ਬਾਹਰ ਕੱਢਦੇ ਆ, ਉਹਨੂੰ ਵੀ ਫੋਲ ਦਿੰਦੇ ਆ ਕਿਤੇ ਇਹਦੇ ਥੱਲੇ ਆ ਕੇ ਕੋਈ ਕੀੜਾ ਨਾ ਮਰ ਜਾਏ। ਪਾਣੀ ਦੀ ਵਰਤੋਂ ਨਹੀਂ ਕਰਦੇ, ਪਾਣੀ ਤੋਂ ਸੰਗਦੇ ਆ। ਉਹਦਾ ਜ਼ਿਕਰ ਇੱਥੇ ਭਗਤ ਕਬੀਰ ਸਾਹਿਬ ਜੀ ਕਰਦੇ ਆ। ਚਾਹੇ ਤੂੰ ਸਰੇਵੜਾ ਬਣ ਜਾ, ਚਾਹੇ ਤੂੰ ਜੋਗੀ ਬਣ ਜਾ, ਪਰ ਚੇਤੇ ਰੱਖੀ ਜੇ ਵਾਹਿਗੁਰੂ ਦੇ ਉੱਤੇ ਵਿਸ਼ਵਾਸ ਨਾ ਨਾ ਬੱਝਾ, ਭਰੋਸਾ ਨਾ ਬੱਝਾ, ਇਸ ਭੇਖ ਬਾਹਰ ਦੇ ਬਣਾਉਣ ਦੇ ਨਾਲ ਤੇਰੇ ਮਨ ਵਿੱਚੋਂ ਦੁਬਿਧਾ ਨਹੀਂ ਜਾਏਗੀ, ਭਟਕਣਾ ਨਹੀਂ ਜਾਏਗੀ। ਦੁਬਿਧਾ ਦੂਰ ਉਦੋਂ ਹੋਏਗੀ ਜਦੋਂ ਵਾਹਿਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਕਰੇਗਾ। ਗੁਰਬਾਣੀ ਨੇ ਬੜੇ ਪਿਆਰੇ ਥਾਂ ਥਾਂ ਤੇ ਇਹ ਹਵਾਲੇ ਦਿੱਤੇ। ਇਨ ਦੁਬਿਧਾ ਘਰ ਬਹੁਤੇ ਗਾਲੇ। ਇਸ ਦੁਬਿਧਾ ਜਿਹੜੀ ਮਨ ਦੇ ਵਿੱਚ ਪਈ ਹੋਈ ਚੀਜ਼ ਹੈ ਨਾ, ਇਹਨੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ, ਪਰਿਵਾਰਾਂ ਦੇ ਪਰਿਵਾਰ ਤੋੜ ਕੇ ਰੱਖ ਦਿੱਤੇ ਇਸ ਦੁਬਿਧਾ ਨੇ। ਕਿਉਂਕਿ ਜਦੋਂ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਸ਼ੰਕਾ ਆ ਜਾਏ ਨਾ, ਦੁਬਿਧਾ ਆ ਜਾਏ, ਉਹ ਜਿਹੜੀ ਦੁਬਿਧਾ ਹੈ ਨਾ, ਉਹ ਬੰਦੇ ਦੇ ਮਨ ਵਿੱਚੋਂ ਨਿਕਲਦੀ ਨਹੀਂ, ਉਹ ਸ਼ੰਕਾ ਬੰਦੇ ਦੇ ਮਨ ਵਿੱਚੋਂ ਨਿਕਲਦਾ ਨਹੀਂ। ਪਤਾ ਹੀ ਉਹਦਾ ਕਾਰਨ ਕੀ ਹੈ, ਕਿਉਂ ਨਹੀਂ ਨਿਕਲਦਾ? ਸਭ ਤੋਂ ਵੱਡੀ ਕਮਜ਼ੋਰੀ ਇਹ ਵੇ, ਉਸ ਦੁਬਿਧਾ ਨੂੰ ਬੰਦਾ ਕੋਲ ਬਹਿ ਕੇ ਸਾਂਝੀ ਨਹੀਂ ਕਰਨਾ ਚਾਹੁੰਦਾ ਕਿ ਮੇਰੇ ਮਨ ਵਿੱਚ ਆਹ ਦੁਬਿਧਾ ਆਈ ਏ, ਕਿਸੇ ਤੋਂ ਮੈਂ ਆਹ ਗੱਲ ਸੁਣੀ ਏ, ਇਹ ਸੱਚ ਹੈ ਜਾਂ ਝੂਠ ਏ? ਬੰਦਾ ਪੁੱਛਦਾ ਨਹੀਂ। ਜਦੋਂ ਅਸੀਂ ਕਿਸੇ ਨੂੰ ਪੁੱਛਦੇ ਨਹੀਂ, ਚਾਹੇ ਉਹ ਸਾਡੀ ਆਪਸ ਦੇ ਵਿੱਚ ਮਿੱਤਰਤਾ ਦੀ ਸਾਂਝ ਹੋਵੇ ਤੇ ਚਾਹੇ ਪਰਿਵਾਰ ਦੇ ਰਿਸ਼ਤਿਆਂ ਦੀ ਸਾਂਝ ਹੋਵੇ, ਜਦੋਂ ਕਿਸੇ ਦੀ ਕਹੀ ਹੋਈ ਗੱਲ ਅਸੀਂ ਸੁਣ ਕੇ ਆਪਣੇ ਮਨ ਵਿੱਚ ਦੁਬਿਧਾ ਪਾ ਲੈਂਦੇ ਹਾਂ ਨਾ ਕਿ ਫਲਾਣੇ ਨੇ ਕਿਹਾ, ਪਰ ਪੁੱਛਣਾ ਨਹੀਂ ਕਿ ਜੋ ਮੈਂ ਸੁਣਿਆ ਇਹ ਸੱਚ ਹੈ ਜਾਂ ਝੂਠ ਹੈ, ਉਹ ਦੁਬਿਧਾ ਹੌਲੀ ਹੌਲੀ ਅੰਦਰ ਇੱਕ ਦਰਾਰ ਬਣਦੀ ਜਾਂਦੀ ਏ। ਇਸ ਦੁਬਿਧਾ ਨੇ ਕਈ ਘਰ ਜਿਹੜੇ ਨੇ ਸੰਸਾਰ ਵਿੱਚ ਨਿਖੇੜ ਕੇ ਰੱਖ ਦਿੱਤੇ, ਇਸ ਅੰਦਰ ਦੇ ਭਟਕਣਾ ਤੇ ਦੁਚਿੱਤੇਪਣ ਨੇ। ਇਸ ਦੁਬਿਧਾ ਨੇ ਇਕੱਲੇ ਘਰ ਨਹੀਂ, ਧਰਮਾਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ, ਕੌਮਾਂ ਦੀਆਂ ਧਰਮ ਵੰਡ ਕੇ ਰੱਖ ਦਿੱਤੇ। ਗੁਰਬਾਣੀ ਨੇ ਇੱਕ ਥਾਂ ਬੜਾ ਪਿਆਰਾ ਫੈਸਲਾ ਦਿੱਤਾ, ਦੁਬਿਧਾ ਦੂਰ ਕਰੋ ਲਿਵ ਲਾਏ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਮੇਰੇ ਭਰਾ, ਮੇਰੇ ਵੀਰ, ਇਕੱਤਰ ਹੋ, ਭਾਵ ਕਿ ਇਕੱਠੇ ਹੋ ਕੇ ਬਵੋ। ਜਿਹੜੀ ਵੀ ਮਨ ਵਿੱਚ ਦੁਬਿਧਾ ਪਈ ਹੈ ਨਾ, ਇਹਨੂੰ ਇਕੱਠੇ ਬਹਿ ਕੇ ਤੁਸੀਂ ਦੁਬਿਧਾ ਨੂੰ ਦੂਰ ਕਰੋ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਗੁਰਮੁਖ ਬੈਸੋ ਸਫਾ ਵਿਛਾਏ। ਭਾਵ ਕਿ ਇਕੱਠੇ ਬਹਿ ਕੇ ਸਫਾ ਦੇ ਅੰਦਰ ਜਿਵੇਂ ਇਕੱਠ ਦੇ ਵਿੱਚ ਬਹਿ ਕੇ ਜੋ ਵੀ ਸਾਡੇ ਇਸ ਧਰਮ ਦੇ ਲੈਵਲ ਤੇ ਧਰਮਾਂ ਦੇ ਵੰਡੀਆਂ ਵਿੱਚ ਦੁਬਿਧਾ ਪਈ ਹੋਈ, ਮਰਿਆਦਾ ਵੱਖੋ ਵੱਖ ਹੋ ਗਈ, ਵਿਚਾਰਧਾਰਾ ਵੱਖੋ ਵੱਖ ਹੋ ਗਈ, ਹੋਏ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰ ਥਾਂ ਤੇ ਤੇ ਮਰਿਆਦਾ ਵੱਖੋ ਵੱਖ ਹੋਵੇ, ਉਥੋਂ ਦੀ ਜਿਹੜੀ ਵੰਡੀਆਂ ਨੇ ਉਹ ਵੱਖੋ ਵੱਖ ਹੋਣ, ਅੰਮ੍ਰਿਤ ਛਕਾਉਣ ਦੀ ਰੀਤ ਵੱਖੋ ਵੱਖ ਹੋਵੇ, ਇਹ ਸਾਡਾ ਅੰਮ੍ਰਿਤ, ਇਹ ਤੁਹਾਡਾ ਅੰਮ੍ਰਿਤ, ਮੈਂ ਫਲਾਣੇ ਤੋਂ ਛਕਿਆ। ਪਰ ਕੋਈ ਨਹੀਂ ਕਹਿੰਦਾ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਖੰਡੇ ਬਾਟੇ ਦੀ ਪੌਲ ਲਈਏ। ਇਹੋ ਜਿਹੀ ਅੰਦਰ ਇੱਕ ਦੁਬਿਧਾ ਪੈ ਗਈ, ਜਿਹੜਾ ਅੰਮ੍ਰਿਤ ਸਾਂਝਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਤਿਆਰ ਕੀਤਾ, ਉਸ ਅੰਮ੍ਰਿਤ ਵਿੱਚ ਅਸੀਂ ਵੰਡੀਆਂ ਪਾ ਲਈਆਂ, ਉਹ ਅੰਮ੍ਰਿਤ ਆਪੋ ਆਪਣੇ ਬਣਾ ਲਏ। ਸਾਡੇ ਇਤਿਹਾਸ ਵਿੱਚ ਕਈ ਇਹੋ ਜਿਹੇ ਵਾਦ ਵਿਵਾਦ ਉੱਠਣ ਲੱਗ ਪਏ। ਇਹੋ ਜਿਹਾ ਸੰਸਾਰ ਦੇ ਵਿੱਚ ਮਾਹੌਲ ਬਣ ਗਿਆ, ਇਨਸਾਨ ਵੰਡੀਆਂ ਵਿੱਚ ਵੰਡਿਆ ਗਿਆ, ਕਿਉਂਕਿ ਉਹ ਅੰਦਰ ਦੀ ਦੁਬਿਧਾ ਹੈ ਨਾ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਦੁਬਿਧਾ ਦੂਰ ਕਰਨੀ ਚਾਹੀਦੀ ਹੈ, ਭਾਵਾਂ ਉਹ ਧਰਮ ਦੇ ਲੈਵਲ ਤੇ ਕੌਮ ਦੀ ਹੋਵੇ ਤੇ ਚਾਹੇ ਪਰਿਵਾਰ ਦੀ ਆਪਸੀ ਹੋਵੇ।
ਅੱਜ ਯਾਦੀਆਂ ਦੂਰੀ ਪੈਣ ਦਾ ਕਾਰਨ ਇਹ ਵੇ ਕਿਉਂਕਿ ਪਹਿਲਾਂ ਪਰਿਵਾਰ ਰਾਤ ਨੂੰ ਸਾਰਾ ਇਕੱਠਾ ਇਕੱਠਾ ਬਹਿੰਦਾ ਹੈ, ਬੁਝਾਰਤਾਂ ਪਾਣੀਆਂ, ਕਿਸੇ ਨੇ ਸਾਖੀਆਂ ਸੁਣਾਉਣੀਆਂ ਤੇ ਪਰਿਵਾਰ ਨੇ ਸਾਰਿਆਂ ਨੇ ਬਹਿਣਾ। ਉਹ ਜਿਹੜਾ ਅੱਧਾ ਘੰਟਾ ਜਾਂ ਘੰਟੇ ਦਾ ਟਾਈਮ ਹੁੰਦਾ ਸੀ ਨਾ, ਤਾਂ ਸਾਰਾ ਪਰਿਵਾਰ ਹੱਸਦਾ ਸੀ, ਬਹਿ ਕੇ ਖੁਸ਼ ਹੁੰਦਾ ਸੀ। ਸਾਖੀਆਂ ਸੁਣਨੀਆਂ, ਕਿਸੇ ਨੇ ਬੁਝਾਰਤਾਂ ਪਾਣੀਆਂ, ਤੇ ਜੇ ਕਿਸੇ ਦੇ ਮਨ ਵਿੱਚ ਕੋਈ ਸ਼ੰਕਾ ਹੋਣਾ, ਕੋਈ ਦੁੱਖ ਤਕਲੀਫ ਹੋਣੀ ਤੇ ਉਹਨੂੰ ਪੁੱਛਣਾ, ਤੂੰ ਹੱਸਦਾ ਨਹੀਂ, ਤੂੰ ਇੰਨਾ ਖੁਸ਼ ਨਹੀਂ, ਕਾਰਨ ਕੀ ਹੈ, ਕਿਉਂ? ਉਹ ਫਿਰ ਦੁੱਖ ਦੱਸਦਾ, ਉਹਦੇ ਦੁੱਖ ਨੂੰ ਵੰਡਿਆ ਜਾਂਦਾ। ਪਰ ਅੱਜ ਉਹ ਚੀਜ਼ਾਂ ਖਤਮ ਹੋ ਗਈਆਂ, ਨਾ ਇਕੱਠੇ ਕੋਈ ਬਹਿੰਦਾ ਤੇ ਨਾ ਕੋਈ ਆਪਸ ਵਿੱਚ ਸਾਖੀਆਂ, ਨਾ ਕੋਈ ਵਿਚਾਰਧਾਰਾ, ਤੇ ਕੱਲੇ ਕੱਲੇ ਹੋਣ ਦਾ ਅੱਜ ਰਿਜ਼ਲਟ ਸਾਡੇ ਸਾਹਮਣੇ ਇਹ ਆ ਗਿਆ ਹੈ, ਹਰੇਕ ਬੰਦਾ ਰਾਤ ਨੂੰ ਡਿਪਰੈਸ਼ਨ ਦੀ ਗੋਲੀ ਖਾ ਕੇ ਸੌਂਦਾ ਪਿਆ। ਇਹ ਇਕੱਲੇਪਣ ਦੀ ਨਿਸ਼ਾਨੀ ਹੈ। ਭਾਵੇਂ ਅਸੀਂ ਪਰਿਵਾਰ ਵਿੱਚ ਹੋਈਏ, ਚਾਹੇ ਕੌਮ ਹੋਵੇ, ਕੋਈ ਵੀ ਮਸਲਾ ਹੋਵੇ, ਪਰਿਵਾਰ ਦਾ ਹੋਵੇ, ਇਕੱਠੇ ਬਹਿ ਕੇ ਨਿਬੇੜਿਆ ਜਾਏ ਤੇ ਉਹ ਮਸਲੇ ਹੱਲ ਹੁੰਦੇ ਆ। ਜਦੋਂ ਉਹਨਾਂ ਮਸਲਿਆਂ ਨੂੰ ਅਸੀਂ ਆਪਣੇ ਘਰ ਦੇ ਬੂਹੇ ਤੋਂ ਬਾਹਰ ਲੈ ਜਾਂਦੇ ਹਾਂ, ਫਿਰ ਉਹ ਮਸਲੇ ਹੱਲ ਨਹੀਂ ਹੁੰਦੇ, ਉਹਨਾਂ ਮਸਲਿਆਂ ਦੇ ਵਿੱਚ ਫਿਰ ਖਿਲਾਰੇ ਪੈਂਦੇ ਆ। ਇਸ ਲਈ ਸਤਿਗੁਰੂ ਜੀ ਕਹਿੰਦੇ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਿਆ ਜਾਏ ਸਫਾ ਵਿਛਾ ਕੇ, ਭਾਵ ਕਿ ਇਕੱਠੇ ਬਹਿ ਕੇ। ਤੇ ਜੇ ਇਹ ਕੁਝ ਨਾ ਨਾ ਕੀਤਾ, ਇਨ ਦੁਬਿਧਾ ਘਰ ਬਹੁਤੇ ਗਾਲੇ, ਬੜੇ ਘਰਾਂ ਦਾ ਤੇ ਬੜੀਆਂ ਕੌਮਾਂ ਦਾ ਇਸ ਅੰਦਰ ਦੀ ਦੁਬਿਧਾ ਨੇ ਨੁਕਸਾਨ ਕੀਤਾ ਹੋਇਆ। ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇਹ ਸਜਾਏ। ਜਿਸ ਬੰਦੇ ਦੇ ਅੰਦਰ ਦੀ ਦੁਬਿਧਾ ਦੂਰ ਨਾ ਨਾ ਹੋਈ, ਸਾਹਿਬ ਜੀ ਕਹਿੰਦੇ ਧਰਮ ਰਾਜ ਵੀ ਉਹਨੂੰ ਸਜ਼ਾ ਦਿੰਦਾ। ਕਿਉਂ? ਕਿਉਂਕਿ ਉਹਦਾ ਵਿਸ਼ਵਾਸ ਭਰੋਸਾ ਅਕਾਲ ਪੁਰਖ ਪਰਮਾਤਮਾ ਤੇ ਬੱਝਦਾ ਨਹੀਂ। ਮਨੁੱਖ ਜ਼ਿੰਦਗੀ ਵਿੱਚ ਇੱਕ ਰਾਹ ਚੁਣ ਲਵੇ ਕਿ ਮੈਂ ਇਸ ਰਾਹ ਦੇ ਉੱਤੇ ਤੁਰਨਾ ਹੈ, ਇਹ ਮੇਰੀ ਮੰਜ਼ਿਲ ਹੈ, ਉਹਦੇ ਵਿੱਚ ਜੋ ਵੀ ਮੁਸ਼ਕਲ ਆਵੇ, ਰੁਕਾਵਟ ਆਵੇ, ਬੰਦੇ ਦੇ ਰਾਹ ਵਿੱਚ ਉਹ ਕਦੇ ਰੋਕ ਨਹੀਂ ਬਣੇਗੀ, ਕਿਉਂਕਿ ਉਹਨੇ ਨਿਸ਼ਾਨਾ ਨਿਸ਼ਾਨਾ ਮਿੱਥ ਲਿਆ। ਬੰਦਾ ਉਦੋਂ ਘਬਰਾਉਂਦਾ ਹੈ ਜਦੋਂ ਨਿਸ਼ਾਨਾ ਨਹੀਂ ਮਿੱਥਦਾ, ਰਾਹ ਬਣਾ ਕੇ ਤੁਰ ਪੈਂਦਾ। ਥੋੜ੍ਹੀ ਜਿਹੀ ਰੁਕਾਵਟ ਆਏ, ਬੰਦਾ ਕਹਿੰਦਾ ਚਲੋ ਇਹ ਰਾਹ ਬੜਾ ਔਖਾ ਹੈ, ਛੱਡੋ, ਆਪਾਂ ਦੂਜਾ ਵੇਖਦੇ ਹਾਂ, ਦੂਜੇ ਪਾਸੇ ਤੁਰ ਪੈਂਦਾ। ਉਹ ਰਾਹ ਮੰਜ਼ਿਲ ਤੇ ਬੰਦੇ ਨੂੰ ਫਿਰ ਨਹੀਂ ਲੈ ਕੇ ਜਾਂਦਾ। ਸਾਰੀ ਜ਼ਿੰਦਗੀ ਬੰਦਾ ਇਸੇ ਤਰ੍ਹਾਂ ਭਟਕਣਾ ਵਿੱਚ ਪਿਆ ਰਹਿੰਦਾ। ਭਾਈ ਗੁਰਦਾਸ ਨੇ ਬੜੀ ਪਿਆਰੀ ਇੱਕ ਗੱਲ ਕੀਤੀ ਕਵਿਤ ਵਿੱਚ, ਦੋਏ ਦਰਪਣ ਦੇਖੈ ਏਕ ਮੈਂ ਅਨੇਕ ਰੂਪ।
ਕਿਸੇ ਕਮਰੇ ਦੇ ਵਿੱਚ ਦੀਵਾਰਾਂ ਦੇ ਨਾਲ ਸ਼ੀਸ਼ੇ ਲੱਗੇ ਹੋਣ, ਕਦੇ ਤੁਸੀਂ ਵੇਖੋ ਇੱਕ ਸ਼ੀਸ਼ੇ ਨੂੰ ਹਜ਼ਾਰਾਂ ਸਾਨੂੰ ਆਪਣੇ ਚਿਹਰੇ ਨਜ਼ਰ ਆਉਣਗੇ, ਕਤਾਰ ਬਣ ਕੇ ਨਜ਼ਰ ਆਉਣਗੇ, ਇੱਕ ਚਿਹਰਾ ਨਹੀਂ ਦਿਸੇਗਾ। ਜੇ ਦੋ ਸ਼ੀਸ਼ਿਆਂ ਵਿੱਚ ਚਿਹਰੇ ਵੇਖਾਂਗੇ ਤੇ ਕਈ ਦਿਸਣਗੇ, ਇੱਕ ਦਰਪਣ ਵਿੱਚ ਆਪਣਾ ਚਿਹਰਾ ਵੇਖਾਂਗੇ ਤੇ ਇੱਕ ਦਿਸੇਗਾ। ਦੋਏ ਦਰਪਣ ਦੇਖੈ ਏਕ ਮੈਂ ਅਨੇਕ ਰੂਪ, ਦੋਏ ਨਾਵ ਪਾਂਵ ਧਰੈ ਪਹੁੰਚੇ ਨਾ ਪਾਰ ਜੀ। ਦੋ ਕਿਸ਼ਤੀਆਂ ਵਿੱਚ ਬੰਦਾ ਪੈਰ ਧਰੇ ਤੇ ਆਸ ਰੱਖੇ ਕਿ ਕਿਨਾਰੇ ਤੇ ਲੱਗ ਜਾਵਾਂ, ਕਦੇ ਨਹੀਂ ਹੋ ਸਕਦਾ। ਉਹ ਬੰਦਾ ਕਿਨਾਰੇ ਲੱਗਦਾ ਹੈ ਜਿਹਨੇ ਇੱਕ ਕਿਸ਼ਤੀ ਦੇ ਵਿੱਚ ਆਪਣੇ ਆਪ ਨੂੰ ਬਿਰਾਜਮਾਨ ਕੀਤਾ ਹੋਵੇ ਤੇ ਇੱਕ ਕਿਸ਼ਤੀ ਦੇ ਵਿੱਚ ਸਵਾਰ ਹੋਇਆ ਹੋਵੇ। ਖੱਬਾ ਪੈਰ ਇੱਕ ਕਿਸ਼ਤੀ ਵਿੱਚ ਹੋਵੇ ਤੇ ਸੱਜਾ ਇੱਕ ਕਿਸ਼ਤੀ ਵਿੱਚ ਹੋਵੇ ਤੇ ਬੰਦਾ ਕਵੇ ਦਰਿਆ ਵਿੱਚੋਂ ਪਾਰ ਹੋ ਜਾਵਾਂ, ਇਹ ਕਦੇ ਨਹੀਂ ਹੁੰਦਾ। ਦੋ ਕਿਸ਼ਤੀਆਂ ਵਿੱਚ ਸਵਾਰ ਹੋਣ ਵਾਲਾ ਬੰਦਾ ਆਖਰ ਅੱਧ ਵਿਚਕਾਰ ਡੁੱਬ ਜਾਂਦਾ ਹੈ। ਦੋਏ ਦਰਪਣ ਦੇਖੈ ਏਕ ਮੈਂ ਅਨੇਕ ਰੂਪ, ਦੋਏ ਨਾਵ ਪਾਂਵ ਧਰੈ ਪਹੁੰਚੈ ਨਾ ਪਾਰ ਹੈ। ਦੋਏ ਦਿਸ਼ ਗਹਿ ਗਹਾਏ ਸੇ ਹਾਥ ਪਾਉ ਟੁਟੈ, ਦੁਰਾਹੇ ਦੁਚਿੱਤ ਹੋਏ ਧੂਲ ਪਗ ਧਾਰ ਹੈ। ਕਿਸੇ ਦਲਦਲ ਵਿੱਚ ਬੰਦਾ ਖੁੱਭਿਆ ਹੋਵੇ ਤੇ ਦੋਵਾਂ ਪਾਸੇ ਆਪਣੀਆਂ ਬਾਹਾਂ ਬਾਹਰ ਨਿਕਲਣ ਦੇ ਲਈ ਕਿਸੇ ਨੂੰ ਪਕੜਾਏ, ਮੈਨੂੰ ਬਾਹਰ ਕੱਢੋ। ਇੱਕ ਬੰਦਾ ਸੱਜੇ ਨੂੰ ਜ਼ੋਰ ਲਾਏ ਤੇ ਇੱਕ ਖੱਬੇ ਨੂੰ ਜ਼ੋਰ ਲਾਏ, ਉਸ ਬੰਦੇ ਨੇ ਬਾਹਰ ਥੋੜ੍ਹਾ ਨਿਕਲਣਾ, ਆਪਣੀਆਂ ਦੋਵੇਂ ਉਹਨੇ ਬਾਹਾਂ ਤੁੜਵਾ ਲੈਣੀਆਂ। ਜਿੱਥੇ ਦੁਰਾਹਾ ਆਉਂਦਾ ਹੈ ਨਾ, ਜਿਹਨੂੰ ਆਪਾਂ ਚੁਰਾਹਾ ਕਹਿ ਲੈਂਦੇ ਹਾਂ, ਉੱਥੇ ਬੰਦਾ ਦੁਚਿੱਤੇਪਣ ਵਿੱਚ ਪੈ ਜਾਂਦਾ ਹੈ ਕਿ ਜਿਸ ਸ਼ਹਿਰ ਮੈਂ ਜਾਣਾ ਚਾਹੁੰਦਾ ਵਾਂ, ਪਤਾ ਨਹੀਂ ਕਿਹੜਾ ਰਾਹ ਇਹਨਾਂ ਰਾਹਾਂ ਵਿੱਚੋਂ ਉਸ ਸ਼ਹਿਰ ਨੂੰ ਜਾਂਦਾ ਹੈ, ਤੇ ਆਖਰ ਬੰਦਾ ਕਈ ਵਾਰ ਉੱਥੇ ਜਾ ਕੇ ਭਟਕ ਜਾਂਦਾ ਹੈ। ਕਈ ਕਈ ਮੀਲ ਗੱਡੀ ਤੇ ਬੰਦਾ ਸਫ਼ਰ ਕਰਕੇ ਤੇ ਬਾਅਦ ਵਿੱਚ ਉਹਨੂੰ ਪਤਾ ਲੱਗਦਾ ਕਿ ਇਹ ਰਾਹ ਤੇ ਕਿਸੇ ਦੂਜੇ ਸ਼ਹਿਰ ਵਿੱਚ ਜਾਂਦਾ ਪਿਆ। ਚੁਰਾਹੇ ਤੇ ਬੰਦਾ ਜਾ ਕੇ ਭਟਕ ਗਿਆ। ਦੋਏ ਭੂਪ ਤਾਕੈ ਗਾਉ ਪਰਜਾ ਨਾ ਸੁਖੀ ਹੋਤ। ਜਿਸ ਨਗਰ ਦੇ ਦੋ ਸਰਪੰਚ ਹੋਣ ਜਾਂ ਜਿਸ ਇਲਾਕੇ ਦੇ ਦੋ ਰਾਜੇ ਹੋਣ ਜਾਂ ਜਿਸ ਘਰ ਦੇ ਦੋ ਮੁਖੀਏ ਹੋਣ, ਭਾਈ ਗੁਰਦਾਸ ਜੀ ਕਹਿੰਦੇ ਨਾ ਉਹਦੀ ਪਰਜਾ ਸੁੱਖ ਮਾਣ ਸਕਦੀ ਹੈ ਤੇ ਨਾ ਉਹ ਨਗਰ ਸੁੱਖ ਮਾਣ ਸਕਦਾ ਹੈ, ਜਿਸ ਨਗਰ ਦੀ ਅਗਵਾਈ ਕਰਨ ਵਾਲੇ ਦੋ ਬੰਦੇ ਆਗੂ ਬਣ ਜਾਣ। ਉਹਨੇ ਕਹਿਣਾ ਮੇਰੀ ਚੱਲੇ, ਉਹਨੇ ਕਹਿਣਾ ਮੇਰੀ ਚੱਲੇ।
ਅੱਜ ਤੇ ਅਸੀਂ ਆਪਣੇ ਘਰਾਂ ਵਿੱਚ ਸਾਰੇ ਆਗੂ ਬਣ ਕੇ ਬੈਠੇ ਹਾਂ। ਹਰੇਕ ਬੰਦਾ ਕਹਿੰਦਾ ਮੈਂ ਕਮਾਨਾ ਵਾਂ, ਮੈਂ ਤੇਰੀ ਕਿਉਂ ਸੁਣਾਂ। ਪਰ ਕਦੇ ਘਰਾਂ ਦੀ ਏਕਤਾ ਸੀ, ਕਿਉਂਕਿ ਉਸ ਘਰ ਵਿੱਚ ਆਗੂ ਇੱਕ ਹੁੰਦਾ ਸੀ ਤੇ ਉਸ ਆਗੂ ਦਾ ਖੜਾਕ ਵੀ ਹੁੰਦਾ ਸੀ, ਉਹਦਾ ਦਬਦਬਾ ਵੀ ਹੁੰਦਾ ਸੀ। ਉਹ ਕਿਸੇ ਨੂੰ ਉਹਨੇ ਝਿੜਕਣਾ ਹੋਵੇ ਤੇ ਝਿੜਕ ਵੀ ਲੈਂਦਾ ਸੀ, ਮਾਰਨਾ ਹੋਵੇ ਤੇ ਮਾਰ ਵੀ ਲੈਂਦਾ ਸੀ, ਦੂਜਾ ਬੋਲਦਾ ਨਹੀਂ ਸੀ। ਅੱਜ ਇਹ ਚੀਜ਼ਾਂ ਜੇ ਖਤਮ ਹੋ ਗਈਆਂ ਨੇ ਤੇ ਸਭ ਕੁਝ ਖਤਮ ਹੋ ਗਿਆ, ਸਭ ਕੁਝ ਖੇਰੂ ਖੇਰੂ ਹੋ ਗਿਆ। ਭਾਈ ਗੁਰਦਾਸ ਉਥੇ ਇਹ ਪੱਖ ਲੈ ਰਹੇ ਆ, ਦੋਏ ਭੂਪ ਤਾਕੇ ਗਾਉ ਨਾ ਪ੍ਰਜਾ ਸੁਖੀ ਹੋਤ, ਦੋਏ ਪੁਰਖਣ ਕੀ ਨਾ ਕੁਲਾ ਬਧੂ ਨਾਰ ਹੈ। ਇੱਕ ਸੁਹਾਗਣ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਤਿਗੁਰੂ ਦੇ ਸਨਮੁਖ ਲਾਵਾਂ ਲਈਆਂ ਹੋਣ, ਤੇ ਚਾਹੇ ਉਹ ਮਰਦ ਤੇ ਚਾਹੇ ਇਸਤਰੀ ਹੋਵੇ, ਤੇ ਬਾਅਦ ਵਿੱਚ ਦੋਵਾਂ ਦੀ ਝਾਕ ਵੱਖੋ ਵੱਖ ਹੋਵੇ, ਤੇ ਭਾਈ ਗੁਰਦਾਸ ਜੀ ਕਹਿੰਦੇ ਉਹ ਧਰਮ ਦੇ ਲੈਵਲ ਤੇ ਪਤੀ ਤੇ ਪਤਨੀ ਨਹੀਂ ਅਖਵਾਏ ਜਾਂਦੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪ੍ਰਣ ਕੀਤਾ ਹੋਵੇ ਤੇ ਬਾਅਦ ਵਿੱਚ ਉਸ ਪ੍ਰਣ ਨੂੰ ਤੋੜ ਦਿੱਤਾ ਹੋਵੇ। ਜਦੋਂ ਭਾਈ ਗੁਰਦਾਸ ਨੇ ਇਹ ਪੱਖ ਲਏ, ਫਿਰ ਉਹਨਾਂ ਨੇ ਮੇਨ ਗੱਲ ਕਿ ਗੁਰ ਸਿੱਖ ਹੋਏ ਆਨ ਦੇਵ ਸੇਵ ਟੇਵ ਗਹਿ ਹੋਏ ਅੰਮ੍ਰਿਤਧਾਰੀ ਗੁਰ ਸਿੱਖ ਹੋਵੇ, ਗਾਤਰਾ ਪਾਇਆ ਹੋਵੇ ਤੇ ਮੰਦਰਾਂ ਵਿੱਚ ਜਾ ਕੇ ਟੱਲ ਖੜਕਾਉਂਦਾ ਹੋਵੇ ਤੇ ਕਬਰਾਂ ਤੇ ਦੀਵੇ ਜਗਾਉਂਦਾ ਹੋਵੇ, ਮੱਥੇ ਟੇਕਦਾ ਹੋਵੇ ਤੇ ਚੁਰਾਹਿਆਂ ਦੇ ਜਾ, ਜਾ ਕੇ ਟੂਣੇ ਕਰਦਾ ਹੋਵੇ, ਸਮਾਨ ਸੁੱਟਦਾ ਹੋਵੇ, ਦਰਿਆਵਾਂ ਵਿੱਚ ਜਾ ਕੇ ਦਾਵਾਂ ਸੁੱਟਦਾ ਹੋਵੇ, ਤੇ ਭਾਈ ਗੁਰਦਾਸ ਜੀ ਕਹਿੰਦੇ ਗੁਰ ਸਿੱਖ ਹੋਏ ਆਨ ਦੇਵ ਟੇਵ ਸੇਵ ਗਹਿ ਸਹਿ ਜਮ ਧ੍ਰਿਗ ਜੀਵਨ ਕੋ ਲਾਜ ਹੈ। ਉਹਦੇ ਜੀਵਨ ਨੂੰ ਲੱਜਿਆ ਹੈ, ਸ਼ਰਮ ਹੈ, ਜਿਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਆਪਣਾ ਵਿਸ਼ਵਾਸ, ਇੱਕ ਵਾਹਿਗੁਰੂ ਦੇ ਉੱਤੇ ਭਰੋਸਾ ਵਿਸ਼ਵਾਸ ਨਾ ਬਣਾਇਆ ਹੋਵੇ, ਉਹਦਾ ਜਨਮ ਲਾਹਨਤ ਹੈ। ਦੁਬਿਧਾ ਵਿੱਚੋਂ, ਭਟਕਣਾ ਵਿੱਚੋਂ ਉਹ ਬਾਹਰ ਥੋੜਾ ਨਿਕਲੇਗਾ, ਉਹ ਇਨਸਾਨ ਨਿਕਲੇਗਾ ਜਿਹਨੇ ਆਪਣਾ ਵਿਸ਼ਵਾਸ ਭਰੋਸਾ ਇੱਕ ਅਕਾਲ ਪੁਰਖ ਪਰਮਾਤਮਾ ਤੇ ਬਣਾਇਆ ਹੋਵੇਗਾ। ਸੋਈ ਸੂਰਾ ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਜੋ ਇਸ ਮਾਰੈ ਤਿਸੈ ਵਡਿਆਈ, ਜੋ ਇਸ ਮਾਰੈ ਤਿਸ ਕਾ ਦੁੱਖ ਜਾਈ। ਕਿਹੜੀ ਚੀਜ਼ ਮਾਰਨੀ ਏ? ਐਸਾ ਕੋਈ ਜੇ ਦੁਬਿਧਾ ਮਾਰ ਗਵਾਵੈ। ਕੋਈ ਇਹੋ ਜਿਹਾ ਟਾਵਾਂ ਜਿਹਨੇ ਆਪਣੇ ਅੰਦਰ ਦੀ ਦੁਬਿਧਾ ਨੂੰ ਦੂਰ ਕਰ ਲਿਆ ਹੋਵੇ, ਉਹ ਸਭ ਤੋਂ ਵੱਡਾ ਸੂਰਮਾ ਹੈ। ਉਹਦੀ ਸੰਸਾਰ ਵਿੱਚ ਸ਼ੋਭਾ ਹੈ, ਉਹਦੀ ਵਡਿਆਈ ਏ, ਉਹਦੇ ਅੰਦਰ ਦਾ ਦੁੱਖ ਤਕਲੀਫ ਘਟਦਾ ਹੈ। ਐਸਾ ਕੋਈ ਦੁਬਿਧਾ ਮਾਰ ਗਵਾਵੇ, ਸਤਿਗੁਰੂ ਉਹਨੂੰ ਮਿਲੇਗਾ ਕੀ? ਸਾਹਿਬ ਜੀ ਕਹਿੰਦੇ ਐਸਾ ਕੋਈ ਦੁਬਿਧਾ ਮਾਰ ਗਵਾਵੇ, ਇਸੈ ਮਾਰ ਰਾਜ ਜੋਗ ਕਮਾਵੇ।
ਸਤਿਗੁਰੂ ਦੇ ਘਰ ਦਾ ਜੋਗੀ ਬਣਦਾ। ਭਾਵ ਦੁਨੀਆ ਦੇ ਇਹਨਾਂ ਹਰੇਕ ਕਿਸਮ ਦੇ ਵਹਿਮਾਂ ਭਰਮਾਂ ਵਿੱਚੋਂ ਉਹ ਬੰਦਾ ਬਾਹਰ ਨਿਕਲ ਜਾਂਦਾ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਜਿਸ ਨਾਮ ਜਲ ਨੂੰ ਪ੍ਰਾਪਤ ਕਰਨ ਲਈ ਸੰਸਾਰ ਵਿੱਚ ਆਏ, ਉਹ ਗੁਰੂ ਕੋਲ ਮਿਲੇਗਾ। ਤੇ ਮਿਲੇਗਾ ਕਿਵੇਂ? ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਬਾਹਰ ਦਾ ਅਡੰਬਰ ਲੋਕ ਵਿਖਾਵਾ ਛੱਡ ਦੇ, ਭੇਖ ਧਰਮ ਦਾ ਬਣਾਉਣਾ ਛੱਡ ਦੇ। ਬਾਹਰੋਂ ਭੇਖ ਕਰਕੇ ਤੂੰ ਧਰਮੀ ਨਾ ਹੋਵੇਂ, ਅੰਦਰ ਜੀਵਨ ਕਰਕੇ ਤੂੰ ਧਰਮੀ ਹੋਵੇਂ। ਜਦੋਂ ਤੂੰ ਬਾਹਰ ਦਾ ਵਿਖਾਵਾ ਧਰਮ ਦਾ ਕਰਨਾ ਛੱਡ ਦੇਂਗਾ, ਜੀਵਨ ਕਰਕੇ ਧਰਮੀ ਹੋ ਜਾਏਗਾ, ਮਨ ਦੀ ਦੁਬਿਧਾ ਦੂਰ ਕਰੇਗਾ। ਜਿਸ ਨਾਮ ਜਲ ਨੂੰ ਹਾਸਲ ਕਰਨ ਲਈ ਤੂੰ ਧਰਤੀ ਤੇ ਆਏ, ਸਤਿਗੁਰੂ ਦੇ ਘਰ ਵਿੱਚੋਂ ਉਹ ਨਾਮ ਜਲ ਤੈਨੂੰ ਮਿਲੇਗਾ, ਤੈਨੂੰ ਪ੍ਰਾਪਤ ਹੋਏਗਾ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਦੁਬਿਧਾ ਦੂਰ ਹੋਏਗੀ ਉਦੋਂ ਜਦੋਂ ਤੂੰ ਇੱਕ ਵਾਹਿਗੁਰੂ ਤੇ ਵਿਸ਼ਵਾਸ ਕਰੇਗਾ, ਭਰੋਸਾ ਕਰੇਗਾ। ਜੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਭਾਵੇਂ ਲਾਂਭੈ ਕੇਸ ਕਰ, ਭਾਵੇਂ ਘਰੜ ਮੁੰਡਾਏ, ਭਾਵੇਂ ਜੋਗੀਆਂ ਵਾਲਾ ਭੇਖ ਬਣਾ ਲੈ, ਜਟਾਂ ਵਧਾ ਲੈ, ਤੇ ਭਾਵੇਂ ਜੈਨੀਆਂ ਵਾਲਾ ਆਪਣਾ ਭੇਸ ਬਣਾ ਲੈ, ਦੁਬਿਧਾ ਵਿੱਚੋਂ ਦੂਰ ਨਹੀਂ ਹੋਏਗਾ। ਕਿਉਂਕਿ ਦੁਬਿਧਾ ਉਦੋਂ ਮੁੱਕੇਗੀ ਜਦੋਂ ਇੱਕ ਅਕਾਲ ਪੁਰਖ ਪਰਮਾਤਮਾ ਨਾਲ ਪ੍ਰੀਤ ਪਾਏਗਾ। ਗੁਰੂ ਕਿਰਪਾ ਕਰੇ।